Chauhan Classes ਦੀ ਵਿਆਕਰਨ ਲੜੀ ਦੇ ਇਸ 20ਵੇਂ ਲੈਕਚਰ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਦੋਸਤੋ। ਦੋਸਤੋ, ਅਸੀਂ ਹੁਣ ਤੱਕ ਵਿਆਕਰਨ ਦੇ ਉੱਪਰ 19 ਲੈਕਚਰ ਕਰ ਚੁੱਕੇ ਹਾਂ, ਜਿਹੜੀ ਕਿ ਪਲੇਲਿਸਟ ਦਾ ਲਿੰਕ ਅਸੀਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਪਾ ਦਿੱਤਾ ਹੈ ਤੇ ਤੁਸੀਂ ਉੱਥੋਂ ਜਾ ਕੇ ਸਾਡੀ ਪੂਰੀ ਦੀ ਪੂਰੀ ਪਲੇਲਿਸਟ ਨੂੰ ਦੇਖ ਸਕਦੇ ਹੋ। ਅਸੀਂ ਸਾਡੇ ਲੰਘੇ 19ਵੇਂ ਲੈਕਚਰ ਦੇ ਵਿੱਚ ਸੰਬੰਧਕ ਦੀ ਥਿਉਰੀ ਨਾਲ ਸੰਬੰਧਿਤ ਗੱਲਬਾਤ ਕੀਤੀ ਸੀ ਤੇ ਅੱਜ ਅਸੀਂ ਆਪਣੇ 20ਵੇਂ ਲੈਕਚਰ ਦੇ ਵਿੱਚ ਸੰਬੰਧਕ ਦੇ MCQs ਨੂੰ ਵਿਚਾਰ ਰਹੇ ਹਾਂ ਤੇ ਉਸੇ ਲਗਾਤਾਰਤਾ ਦੇ ਵਿੱਚ ਸਾਡਾ ਸੰਬੰਧਕ ਦੇ ਬਾਰੇ ਪਹਿਲਾ ਸਵਾਲ ਹੈ, ਪੰਜਾਬੀ ਸੰਬੰਧਕਾਂ ਨੂੰ ਕਿੰਨੇ ਆਧਾਰਾਂ ਤੇ ਵੰਡਿਆ ਜਾ ਸਕਦਾ ਹੈ? 2 ਆਧਾਰਾਂ ਤੇ, 4 ਆਧਾਰਾਂ ਤੇ, 5 ਜਾਂ ਫਿਰ 7। ਪੰਜਾਬੀ ਸੰਬੰਧਕਾਂ ਨੂੰ ਦੋਸਤੋ ਵੰਡਿਆ ਜਾਂਦਾ ਹੈਗਾ 2 ਆਧਾਰਾਂ ਤੇ। ਸਾਡਾ ਆਨਸਰ ਆਏਗਾ ਏ ਆਪਸ਼ਨ। ਦੋ ਆਧਾਰ ਕਿਹੜੇ-ਕਿਹੜੇ ਨੇਗੇ? ਇੱਕ ਤਾਂ ਅਸੀਂ ਰੂਪ ਦੇ ਆਧਾਰ ਤੇ ਸੰਬੰਧਕਾਂ ਨੂੰ ਵੰਡਦੇ ਆਂਗੇ, ਵਿਕਾਰੀ ਤੇ ਅਵਿਕਾਰੀ ਦੇ ਵਿੱਚ। ਇੱਕ ਅਸੀਂ ਬਣਤਰ ਤੇ ਕਾਰਜ ਦੇ ਆਧਾਰ ਤੇ ਸੰਬੰਧਕਾਂ ਨੂੰ ਵੰਡਦੇ ਆਂਗੇ। ਅੱਗੇ ਅਸੀਂ ਇਹਨਾਂ ਦੀ ਗੱਲਬਾਤ ਕਰਦੇ ਹਾਂ। ਰੂਪ ਦੇ ਆਧਾਰ ਤੇ ਸੰਬੰਧਕਾਂ ਨੂੰ ਕਿਹੜੇ ਵਰਗ ਵਿੱਚ ਵੰਡਿਆ ਜਾਂਦਾ ਹੈ? ਕਾਲਕੀ ਤੇ ਅਕਾਲਕੀ, ਵਿਕਾਰੀ ਤੇ ਅਵਿਕਾਰੀ, ਮੂਲ ਸੰਧੀ ਤੇ ਸੰਯੁਕਤ, ਅਕਰਮਕ ਤੇ ਸਕਰਮਕ। ਇਹਦਾ ਜਵਾਬ ਅਸੀਂ ਪਹਿਲੇ ਸਵਾਲ ਦੇ ਨਾਲ ਹੀ ਜੁੜਿਆ ਹੋਇਆ ਇਹਦਾ ਜਵਾਬ ਸੀਗਾ। ਰੂਪ ਦੇ ਆਧਾਰ ਤੇ ਸੰਬੰਧਕਾਂ ਨੂੰ ਵੰਡਿਆ ਜਾਂਦਾ ਹੈਗਾ ਵਿਕਾਰੀ ਤੇ ਅਵਿਕਾਰੀ ਦੇ ਵਿੱਚ। ਜਿਹੜੇ ਸੰਬੰਧਕਾਂ ਦੇ ਵਿੱਚ ਵਿਕਾਰ ਆ ਜੇ ਉਹ ਵਿਕਾਰੀ ਹੋ ਗਏ, ਜਿਨ੍ਹਾਂ ਦੇ ਵਿੱਚ ਵਿਕਾਰ ਨਹੀਂ ਆ ਸਕਦਾ ਉਹ ਅਵਿਕਾਰੀ ਹੋ ਗਏ। ਇਹਨਾਂ ਦੇ ਵਿੱਚੋਂ ਇਹਦਾ ਜਵਾਬ ਹੋ ਗਿਆ ਵਿਕਾਰੀ ਤੇ ਅਵਿਕਾਰੀ। ਰੂਪ ਦੇ ਆਧਾਰ ਤੇ ਵਿਕਾਰੀ ਤੇ ਅਵਿਕਾਰੀ, ਬਣਤਰ ਤੇ ਕਾਰਜ ਦੇ ਆਧਾਰ ਤੇ ਮੂਲ ਸੰਬੰਧਕ, ਸੰਧੀ ਸੰਬੰਧਕ ਤੇ ਸੰਯੁਕਤ ਸੰਬੰਧਕ। ਜਿਹੜੇ ਸੰਬੰਧਕਾਂ ਦੇ ਰੂਪ ਵਿੱਚ ਬਦਲਾਅ ਆ ਸਕਦਾ ਹੋਵੇ ਕੀ ਕਹਾਉਂਦੇ ਨੇ? ਵਿਕਾਰੀ, ਅਵਿਕਾਰੀ ਜਾਂ ਫਿਰ ਦੋਨੋਂ ਹੀ, ਜਾਂ ਫਿਰ ਦੋਨੋਂ ਹੀ ਨਹੀਂ। ਇਹ ਕੀ ਕਹਾਉਂਦੇ ਨੇਗੇ? ਇਹ ਕਹਾਉਂਦੇ ਨੇਗੇ ਵਿਕਾਰੀ। ਜਿਵੇਂ ਇੱਕ ਦਾ ਸੰਬੰਧਕ ਹੈਗਾ, ਦਾ ਤੋਂ ਅੱਗੇ ਹੋਰ ਬਣ ਗਏ ਦਾ, ਦੀ, ਦੇ, ਦੀਆਂ, ਦੀਓ, ਹਨਾ। ਇਸ ਤਰ੍ਹਾਂ ਉੱਪਰ ਸੰਬੰਧਕ ਹੈ, ਉੱਪਰ ਤੋਂ ਬਣ ਗਿਆ ਉੱਪਰੋਂ। ਕੋਲ ਸੰਬੰਧਕ ਹੈਗਾ, ਕੋਲ ਤੋਂ ਬਣ ਗਿਆ ਕੋਲੋਂ। It means ਇਹਨਾਂ ਦੇ ਵਿੱਚ ਵਿਕਾਰ ਆ ਰਿਹਾ ਹੈ, ਬਦਲਾਅ ਆ ਰਿਹਾ ਹੈਗਾ, ਇਸ ਕਰਕੇ ਇਹ ਕਹਾਉਂਦੇ ਨੇਗੇ ਵਿਕਾਰੀ। ਜਿਨ੍ਹਾਂ ਦੇ ਵਿੱਚ ਬਦਲਾਅ ਨਹੀਂ ਆਉਂਦਾ ਉਹ ਕਹਾਉਂਦੇ ਨੇਗੇ ਅਵਿਕਾਰੀ। ਜਿਵੇਂ ਨੇ ਸੰਬੰਧਕ ਹੈਗਾ, ਇਹਦੇ ਵਿੱਚ ਬਦਲਾਅ ਨਹੀਂ ਆਉਂਦਾ। ਨੂੰ ਸੰਬੰਧਕ ਹੈ, ਇਸ ਦੇ ਵਿੱਚ ਬਦਲਾਅ ਨਹੀਂ ਆਉਂਦਾ। ਇਸ ਤਰ੍ਹਾਂ ਦੇ ਹੋਰ ਵੀ ਕਾਫੀ ਸਾਰੇ ਸੰਬੰਧਕ ਨੇ ਜਿਨ੍ਹਾਂ ਦੇ ਬਾਰੇ ਅਸੀਂ ਅੱਗੇ ਵਿਚਾਰਦੇ ਜਾ ਕੇ, ਜਿਨ੍ਹਾਂ ਦੇ ਵਿੱਚ ਬਦਲਾਅ ਨਹੀਂ ਆਉਂਦਾ। ਅਵਿਕਾਰੀ ਸੰਬੰਧਕਾਂ ਦਾ ਸਮੂਹ ਹੈ। ਅਵਿਕਾਰੀ ਕਿਹੜੇ ਕਿਹੜੇ ਨੇ? ਪਹਿਲਾਂ ਤਾਂ ਇਹ ਦੇਖੋ, ਅਵਿਕਾਰੀ ਉਹ ਹੁੰਦੇ ਨੇਗੇ ਜਿਨ੍ਹਾਂ ਦੇ ਵਿੱਚ ਵਿਕਾਰ ਨਾ ਆ ਸਕੇ, ਜਿਹੜੇ ਨਾ ਬਦਲਣ, ਮੂਲ ਰੂਪ ਦੇ ਵਿੱਚ ਹੀ ਜਿਹੜੇ ਚੱਲਦੇ ਨੇਗੇ ਲਗਾਤਾਰ। ਇਹਦੇ ਵਿੱਚ ਕਿਹੜੇ ਕਿਹੜੇ ਨੇਗੇ? ਦਾ, ਵਿੱਚ, ਨੇੜੇ, ਸਾਹਮਣੇ, ਨਾਲ, ਕੋਲ, ਨੇ, ਨੂੰ, ਤੋਂ, ਪਾਸ, ਵਿੱਚ, ਦੀਆਂ।
ਅਸੀਂ ਪਹਿਲੀ ਆਪਸ਼ਨ ਨੂੰ ਦੇਖਦੇ ਹਾਂਗੇ। ਇਹਦੇ ਵਿੱਚ ਸਾਨੂੰ ਅਵਿਕਾਰੀ ਪੁੱਛਿਆ ਹੈਗਾ। ਦਾ ਕੀ ਹੈਗਾ? ਵਿਕਾਰੀ ਹੈ, ਅਵਿਕਾਰੀ ਨਹੀਂ ਹੈਗਾ। ਕਿਉਂ? ਕਿਉਂਕਿ ਦਾ ਤੋਂ ਬਣ ਗਿਆ ਦੇ, ਦੀ, ਦੀਆਂ। ਅੱਗੇ ਆ ਗਿਆ ਵਿੱਚ, ਵਿੱਚ ਤੋਂ ਬਣ ਗਿਆ ਵਿੱਚੋਂ। It means ਇਹ ਵੀ ਵਿਕਾਰੀ ਹੈ, ਇਹ ਚ ਬਦਲਾਅ ਆ ਸਕਦਾ ਹੈਗਾ। ਨੇੜੇ, ਨੇੜੇ ਤੋਂ ਬਣ ਸਕਦਾ ਹੈਗਾ ਨੇੜਿਓਂ। ਅੱਗੇ ਆ ਗਿਆ ਬੀ ਆਪਸ਼ਨ ਸਾਹਮਣੇ, ਸਾਹਮਣੇ ਤੋਂ ਬਣ ਜਾਂਦਾ ਹੈਗਾ ਸਾਹਮਣਿਓਂ, ਇਹਦੇ ਵਿੱਚ ਵੀ ਵਿਕਾਰ ਆ ਗਿਆ। ਨਾਲ ਤੋਂ ਬਣ ਗਿਆ ਨਾਲੋਂ, ਕੋਲ ਤੋਂ ਬਣ ਗਿਆ ਕੋਲੋਂ। ਸੀ ਆਪਸ਼ਨ ਆ ਗਈ ਪਾਸ ਤੋਂ ਬਣ ਗਿਆ ਪਾਸੇ, ਪਾਸਿਓਂ, ਵਿੱਚ ਤੋਂ ਵਿੱਚੋਂ। ਦੀਆਂ ਦੇ ਅੱਗੇ ਹੋਰ ਰੂਪ ਨੇਗੇ, ਦੀਆਂ, ਦਿਓ, ਦੇ, ਇਸ ਤਰ੍ਹਾਂ ਸਾਡੇ ਕੋਲੇ ਬਚੀ ਹੈਗੀ ਸੀ ਆਪਸ਼ਨ। ਨਾ ਤਾਂ ਜਿਹੜਾ ਨੇ ਸ਼ਬਦ ਹੈਗਾ ਸੰਬੰਧਕ, ਨਾ ਤਾਂ ਇਹ ਕਿਸੇ ਹੋਰ ਰੂਪ ਦੇ ਵਿੱਚ, ਕਿਸੇ ਹੋਰ ਸ਼ਬਦ ਦੇ ਵਿੱਚ ਬਦਲ ਸਕਦਾ ਹੈ, ਨੂੰ ਵੀ ਨਹੀਂ ਬਦਲ ਸਕਦਾ, ਤੋਂ ਵੀ ਨਹੀਂ ਬਦਲ ਸਕਦਾ। ਇਸ ਕਰਕੇ ਇਹ ਜਿਹੜੇ ਤਿੰਨੇ ਸੰਬੰਧਕ ਨੇਗੇ, ਇਹ ਅਵਿਕਾਰੀ ਸੰਬੰਧਕ ਨੇਗੇ। ਵਿਕਾਰੀ ਤੇ ਅਵਿਕਾਰੀ ਸੰਬੰਧਕਾਂ ਦੀ ਪਹਿਚਾਣ ਬਾਰੇ ਸਵਾਲ ਹਰ ਪੇਪਰ ਦੇ ਵਿੱਚ ਕਿਤੇ ਨਾ ਕਿਤੇ ਆਉਂਦਾ ਹੈਗਾ। ਇਹਨਾਂ ਨੂੰ ਸਮਝਣਾ ਜ਼ਰੂਰੀ ਹੈ। ਇਹਨਾਂ ਦੇ ਉੱਪਰ ਰੱਟੇ ਲਾਉਣ ਨਾਲੋਂ ਵੀ ਜ਼ਿਆਦਾ ਇਹ ਦੇਖਣਾ ਜ਼ਰੂਰੀ ਹੈ, ਸ਼ਬਦ ਨੂੰ ਵਰਤ ਕੇ ਦੇਖ ਲੈ ਕਿ ਇਹ ਬਦਲ ਕੇ ਕੋਈ ਹੋਰ ਸ਼ਬਦ ਬਣ ਸਕਦਾ ਹੈ ਜਾਂ ਨਹੀਂ। ਜੇ ਬਣ ਸਕਦਾ ਹੈਗਾ ਤਾਂ ਵਿਕਾਰੀ ਹੈ, ਜੇ ਬਣ ਨਹੀਂ ਸਕਦਾ ਤਾਂ ਅਵਿਕਾਰੀ ਹੈ। ਵਿਕਾਰੀ ਸੰਬੰਧਕਾਂ ਦਾ ਸਮੂਹ ਹੈ ਕਿਹੜਾ? ਲਈ ਰਾਹੀਂ, ਲਈ ਦੁਆਰਾ, ਰਾਹੀਂ ਹੇਠ, ਹੇਠ ਉੱਪਰ। ਇਹਦੇ ਵਿੱਚ ਦੇਖੋ ਤੁਸੀਂ, ਜਿਹੜਾ ਲਈ ਹੈਗਾ, ਲਈ ਤੋਂ ਹੋਰ ਕੋਈ ਸ਼ਬਦ ਨਹੀਂ ਬਣਦਾ, ਇਸ ਕਰਕੇ ਇਹ ਕੀ ਹੈਗਾ? ਅਵਿਕਾਰੀ ਹੈ। ਰਾਹੀਂ ਤੋਂ ਹੋਰ ਕੋਈ ਸ਼ਬਦ ਨਹੀਂ ਬਣਦਾ। ਸੰਬੰਧਕ ਹੈਗੇ ਨੇ ਪਰ ਇਹਨਾਂ ਤੋਂ ਅੱਗੇ ਕੋਈ ਹੋਰ ਸ਼ਬਦ ਨਹੀਂ ਉਤਪੰਨ ਹੁੰਦਾ, ਇਸ ਕਰਕੇ ਦੋਨੋਂ ਕੀ ਹੋ ਗਏ? ਅਵਿਕਾਰੀ ਹੋ ਗਏ। ਲਈ ਕੀ ਹੈਗਾ? ਲਈ ਦੀ ਅਸੀਂ ਆਲਰੇਡੀ ਗੱਲ ਕਰ ਲਈ, ਇਹ ਹੈਗਾ ਅਵਿਕਾਰੀ, ਨਹੀਂ ਬਦਲਦਾ ਹੈਗਾ। ਦੁਆਰਾ ਵੀ ਨਹੀਂ ਬਦਲਦਾ ਕਿਸੇ ਹੋਰ ਸ਼ਬਦ ਦੇ ਵਿੱਚ, ਇਸ ਕਰਕੇ ਇਹ ਵੀ ਕੀ ਹੈਗਾ? ਅਵਿਕਾਰੀ। ਕਈ ਵਾਰੀ ਨਾ ਵਿਦਿਆਰਥੀਆਂ ਦਾ ਸਵਾਲ ਹੁੰਦਾ ਕਿ ਦੁਆਰਾ ਤੋਂ ਦੁਆਰੇ ਬਣ ਗਿਆ, ਦੁਬਾਰੇ ਬਣ ਗਿਆ। ਨਹੀਂ ਦੋਸਤੋ, ਦੁਆਰਾ ਇੱਕ ਅਲੱਗ ਸ਼ਬਦ ਹੈਗਾ, ਇਹਦੇ ਇੱਕ ਅਲੱਗ ਅਰਥ ਨੇ, ਦੁਬਾਰੇ ਦੇ ਇੱਕ ਅਲੱਗ ਅਰਥ ਨੇ। ਦੁਆਰਾ ਤਾਂ ਕਿਸੇ ਕੰਮ ਦੇ ਸਾਧਨ ਨੂੰ ਪ੍ਰਗਟ ਕਰਦਾ ਹੈ ਵੀ ਇਸ ਦੁਆਰਾ ਮੈਂ ਚਲਿਆ ਗਿਆ, ਮੈਂ ਕਾਰ ਦੁਆਰਾ ਚਲਿਆ ਗਿਆ। ਜਿਹੜਾ ਦੁਬਾਰੇ ਸ਼ਬਦ ਹੈ ਉਹ ਗਿਣਤੀ ਨੂੰ ਰਿਪਰੈਜ਼ੈਂਟ ਕਰਦਾ। ਦੁਬਾਰੇ ਦਾ ਮਤਲਬ ਹੈਗਾ ਗਿਣਤੀ ਦੇ ਨਾਲ ਸੰਬੰਧਿਤ ਜੁੜਿਆ ਹੋਇਆ ਸ਼ਬਦ ਹੈ, ਇਸ ਕਰਕੇ ਦੋਨੋਂ ਅਲੱਗ ਸ਼ਬਦ ਨੇ। ਇਹ ਦੁਬਾਰਾ ਸ਼ਬਦ ਦੁਆਰੇ ਤੋਂ ਨਹੀਂ ਬਣਿਆ ਹੈਗਾ। ਅੱਗੇ ਆ ਗਿਆ ਰਾਹੀਂ, ਰਾਹੀਂ ਵੀ ਅਵਿਕਾਰੀ ਸੰਬੰਧਕ ਹੈ। ਹਾਂ, ਹੇਠ ਹੈ ਜਿਹੜਾ ਇਹ ਵਿਕਾਰੀ ਹੈ, ਹੇਠ ਦੇ ਵਿੱਚ ਵਿਕਾਰ ਆ ਜਾਂਦਾ, ਹੇਠ ਤੋਂ ਹੇਠਾਂ ਬਣ ਜਾਂਦਾ ਹੈ, ਹੇਠ ਤੋਂ ਹੇਠੋਂ ਬਣ ਜਾਂਦਾ ਹੈਗਾ। ਪਰ ਜਿਹੜਾ ਇਹ ਹੈਗਾ ਰਾਹੀਂ, ਇਸ ਨੇ ਆਪਸ਼ਨ ਨੂੰ ਐਲੀਮੀਨੇਟ ਕਰਤਾ। ਇਸ ਤੋਂ ਬਾਅਦ ਆ ਗਿਆ ਹੇਠ ਤੇ ਉੱਪਰ। ਹੇਠ ਤੋਂ ਬਣ ਗਿਆ ਹੇਠਾਂ, ਹੇਠੋਂ, ਉੱਪਰ ਤੋਂ ਬਣ ਗਿਆ ਉੱਪਰੋਂ, ਇਹ ਬਣ ਜੂਗਾ। ਠੀਕ ਹੈ, ਇਸ ਕਰਕੇ ਸਾਡਾ ਜਵਾਬ ਆ ਗਿਆ, ਸਾਨੂੰ ਪੁੱਛਿਆਗਾ ਵਿਕਾਰੀ ਸੰਬੰਧਕ, ਸਾਡਾ ਜਵਾਬ ਆ ਗਿਆ ਡੀ ਆਪਸ਼ਨ। ਬਣਤਰ ਤੇ ਕਾਰਜ ਦੇ ਆਧਾਰ ਤੇ ਸੰਬੰਧਕਾਂ ਨੂੰ ਕਿੰਨੇ ਭਾਗਾਂ 'ਚ ਵੰਡਿਆ ਜਾਂਦਾ ਹੈ? 2, 3, 4 ਜਾਂ ਫਿਰ ਤਿੰਨੇ ਹੀ ਸਹੀ ਨਹੀਂ ਹਨ, ਕਿਸੇ ਹੋਰ ਗਿਣਤੀ ਦੇ ਵਿੱਚ ਵੰਡਿਆ ਜਾਂਦਾ। ਬਣਤਰ ਤੇ ਕਾਰਜ ਦੇ ਆਧਾਰ ਤੇ ਦੋਸਤੋ ਸੰਬੰਧਕਾਂ ਨੂੰ ਵੰਡਿਆ ਜਾਂਦਾ ਹੈਗਾ ਤਿੰਨ ਭਾਗਾਂ ਦੇ ਵਿੱਚ। ਸਾਡਾ ਜਵਾਬ ਆ ਗਿਆ ਬੀ ਆਪਸ਼ਨ। ਰੂਪ ਦੇ ਆਧਾਰ ਤੇ ਦੋ ਭਾਗਾਂ ਦੇ ਵਿੱਚ, ਕਿਹੜੇ ਕਿਹੜੇ? ਵਿਕਾਰੀ ਤੇ ਅਵਿਕਾਰੀ। ਬਣਤਰ ਤੇ ਕਾਰਜ ਦੇ ਆਧਾਰ ਤੇ ਕਿੰਨੇ ਭਾਗਾਂ 'ਚ? ਤਿੰਨ ਭਾਗਾਂ ਦੇ ਵਿੱਚ। ਜਦੋਂ ਬਣਤਰ ਤੇ ਕਾਰਜ ਵਾਲਾ ਸਵਾਲ ਆਉਂਦਾ ਨਾ, ਤਾਂ ਅਸੀਂ ਭੁਲੇਖੇ ਦੇ ਵਿੱਚ ਵਿਕਾਰੀ ਅਵਿਕਾਰੀ ਨੂੰ ਸਮਝ ਕੇ ਹੀ ਦੋ ਲਾ ਜਾਂਦੇ ਹਾਂ। ਵਿਕਾਰੀ ਤੇ ਅਵਿਕਾਰੀ ਰੂਪ ਦੇ ਆਧਾਰ ਤੇ ਨੇ, ਜਿਹੜੇ ਬਣਤਰ ਤੇ ਕਾਰਜ ਦੇ ਆਧਾਰ ਤੇ ਨੇਗੇ ਉਹ ਨੇਗੇ ਮੂਲ ਸੰਬੰਧਕ, ਸੰਧੀ ਸੰਬੰਧਕ ਤੇ ਸੰਯੁਕਤ ਸੰਬੰਧਕ। ਅੱਗੇ ਆਪਾਂ ਉਹਨਾਂ ਦੀ ਗੱਲ ਕਰਾਂਗੇ। ਬਾਜ਼ਾਰ ਵਿੱਚ ਭੀੜ ਲੱਗੀ ਹੋਈ ਸੀ, ਬਾਜ਼ਾਰ ਵਿੱਚ ਭੀੜ ਲੱਗੀ ਹੋਈ ਸੀ ਵਾਕ ਵਿੱਚ ਬਣਤਰ ਕਾਰਜ ਦੇ ਪੱਖੋਂ ਕਿਹੜੇ ਸੰਬੰਧਕ ਦੀ ਵਰਤੋਂ ਹੋਈ ਹੈ? ਮੂਲ ਸੰਬੰਧਕ ਦੀ, ਸੰਧੀ ਸੰਬੰਧਕ ਦੀ, ਸੰਯੁਕਤ ਸੰਬੰਧਕ ਦੀ ਜਾਂ ਫਿਰ ਤਿੰਨਾਂ ਵਿੱਚੋਂ ਕੋਈ ਵੀ ਨਹੀਂ। ਇਹਦਾ ਜਵਾਬ ਆ ਗਿਆ ਦੋਸਤੋ ਏ ਆਪਸ਼ਨ। ਇਹਦੇ ਵਿੱਚ ਸੰਬੰਧਕ ਹੈ ਕਿਹੜਾ? ਪਹਿਲਾਂ ਅਸੀਂ ਸੰਬੰਧਕ ਪਹਿਚਾਣੀਏ। ਬਾਜ਼ਾਰ ਵਿੱਚ ਭੀੜ ਲੱਗੀ ਹੋਈ ਸੀ, ਇਹਦੇ ਵਿੱਚ ਵਿੱਚ ਹੈ ਜਿਹੜਾ ਨਾ ਸੰਬੰਧਕ, ਉਹ ਮੂਲ ਸੰਬੰਧਕ ਹੈਗਾ। ਹੁਣ ਬਣਤਰ ਤੇ ਕਾਰਜ ਦੇ ਪੱਖ ਤੋਂ ਤਿੰਨ ਪ੍ਰਕਾਰ ਦੇ ਸੰਬੰਧਕ ਹੁੰਦੇ ਨੇਗੇ, ਮੂਲ ਸੰਬੰਧਕ, ਸੰਧੀ ਸੰਬੰਧਕ ਤੇ ਸੰਯੁਕਤ ਸੰਬੰਧਕ। ਮੂਲ ਸੰਬੰਧਕ ਕਿਹੜੇ ਹੁੰਦੇ ਨੇ? ਜਿਹੜੇ ਇੱਕ ਮੂਲ ਸ਼ਬਦ ਦੇ ਤੌਰ ਤੇ ਵਰਤੇ ਜਾਂਦੇ ਨੇ। ਜਿਵੇਂ ਵਿੱਚ ਸ਼ਬਦ ਆ ਸਾਡੇ ਕੋਲ, ਵਿੱਚ ਆਪਣੇ ਆਪ ਦੇ ਵਿੱਚ ਮੂਲ ਸ਼ਬਦ ਹੈਗਾ, ਕਿਸੇ ਹੋਰ ਸ਼ਬਦ ਤੋਂ ਤਾਂ ਨਹੀਂ ਬਣਿਆ ਵਿੱਚ, ਵਿੱਚ ਆਪਣੇ ਆਪ ਦੇ ਵਿੱਚ ਸ਼ਬਦ ਹੈਗਾ। ਹੁਣ ਵਿੱਚ ਜਿਹੜਾ ਸ਼ਬਦ ਇਹ ਆਪਣੇ ਆਪ ਦੇ ਵਿੱਚ ਮੂਲ ਸੰਬੰਧਕ ਹੈਗਾ। ਵਿੱਚ ਤੋਂ ਜੇ ਅਸੀਂ ਵਿੱਚੋਂ ਬਣਾਤਾ, ਵਿੱਚ ਪਲੱਸ ਓਂ, ਦੋ ਸ਼ਬਦਾਂ ਦੀ ਦੋ ਰੂਪਾਂ ਦੀ ਸੰਧੀ ਹੋ ਗਈ, ਇਹ ਬਣ ਗਿਆ ਸੰਧੀ ਸੰਬੰਧਕ। ਜੇ ਅਸੀਂ ਕਹਿਦਾ ਦੇ ਵਿੱਚੋਂ, ਦੇ ਨਾਲ, ਦੋ ਸੰਬੰਧਕ ਇਕੱਠੇ ਆ ਗਏ, ਇਕੱਠੇ ਵਿਚਰਦੇ ਨੇ, ਦੋ ਜਾਂ ਤਿੰਨ ਤੱਕ ਵੀ ਵਿਚਰ ਜਾਂਦੇ ਨੇ। ਜਦੋਂ ਦੋ ਜਾਂ ਤਿੰਨ ਸੰਬੰਧਕ ਇਕੱਠੇ ਆ ਗਏ, ਉਹ ਕਹਾਉਂਦੇ ਨੇ ਸੰਯੁਕਤ ਸੰਬੰਧਕ। ਇਹ ਇਹਨਾਂ ਦਾ ਫਰਕ ਹੁੰਦਾ ਹੈ। ਇਸ ਕਰਕੇ ਸਾਡਾ ਜਵਾਬ ਆ ਗਿਆ ਇਹ ਹੈਗਾ ਵਿੱਚ ਆਪਣੇ ਆਪ 'ਚ ਮੂਲ ਸੰਬੰਧਕ। ਅਗਲਾ ਸਵਾਲ ਆ ਗਿਆ, ਮੂਲ ਸੰਬੰਧਕ ਦੀ ਪਹਿਚਾਣ ਕਰੋ। ਕਿਹੜਾ? ਕੋਲੋਂ, ਦੀਆਂ, ਉੱਪਰੋਂ ਜਾਂ ਫਿਰ ਅੰਦਰ।
ਇਸ ਦੀ ਤੁਹਾਨੂੰ ਹੁਣ ਤੱਕ ਦੇ ਕਈ ਸਾਰੇ ਸਵਾਲਾਂ ਦੇ ਵਿੱਚੋਂ ਪਹਿਚਾਣ ਹੋ ਗਈ ਹੋਣੀ ਹੈ ਸੁਭਾਵਿਕ ਤੌਰ ਤੇ। ਕੋਲੋਂ ਕੀ ਹੈ? ਇਹ ਹੈ ਸੰਧੀ ਸੰਬੰਧਕ। ਇਹਦੇ ਵਿੱਚ ਕਿਹੜੇ ਦੋ ਸ਼ਬਦ ਰੂਪਾਂ ਦੀ ਸੰਧੀ ਹੋਈ ਹੈ? ਕੋਲ ਪਲੱਸ ਓ ਸੰਧੀ ਸੰਬੰਧਕ। ਦੀ ਦੇ ਵਿੱਚ ਦੀ ਪਲੱਸ ਆ, ਉੱਪਰ ਦੇ ਵਿੱਚ ਉੱਪਰ ਪਲੱਸ ਓ। ਇਹ ਹੁੰਦੇ ਨੇਗੇ ਸੰਧੀ ਸੰਬੰਧਕ, ਜਿਨ੍ਹਾਂ ਦੇ ਵਿੱਚ ਇੱਕ ਤਾਂ ਸੁਤੰਤਰ ਸ਼ਬਦ ਹੁੰਦਾ ਹੈਗਾ, ਇੱਕ ਇਹਦੇ ਵਿੱਚ ਬੰਦੇਜੀ ਸ਼ਬਦ ਰੂਪ ਹੋ ਗਿਆ ਜਿਹਦੇ ਆਪ ਦੇ ਕੋਈ ਅਰਥ ਨਹੀਂ ਹੈਗੇ। ਓਂ ਦੇ ਆਪ ਦੇ ਕੋਈ ਅਰਥ ਨਹੀਂ ਹੈਗੇ, ਕੋਲ ਦੇ ਹੈਗੇ ਨੇ, ਦੀ ਦੇ ਆਪਣੇ ਹੈਗੇ ਨੇ, ਆ ਦੇ ਆਪਣੇ ਕੋਈ ਨਹੀਂ ਹੈਗੇ, ਉੱਪਰ ਦੇ ਆਪਣੇ ਹੈਗੇ ਨੇ, ਓਂ ਦੇ ਆਪਣੇ ਕੋਈ ਨਹੀਂ ਹੈਗੇ। ਇਹਨੂੰ ਕਿਹਾ ਜਾਂਦਾ ਮੁਕਤ ਰੂਪ, ਇਹਨੂੰ ਕਿਹਾ ਜਾਂਦਾ ਯੁਕਤ ਰੂਪ। ਦੀ ਹੋ ਗਿਆ ਮੁਕਤ ਰੂਪ, ਆ ਹੋ ਗਿਆ ਯੁਕਤ ਰੂਪ, ਉੱਪਰ ਹੋ ਗਿਆ ਮੁਕਤ ਰੂਪ, ਓਂ ਹੋ ਗਿਆ ਯੁਕਤ ਰੂਪ। ਇਸ ਤੋਂ ਬਿਨਾਂ ਸਾਡੇ ਕੋਲੇ ਬਚਿਆ ਹੈਗਾ ਡੀ ਆਪਸ਼ਨ ਅੰਦਰ। ਅੰਦਰ ਆਪਣੇ ਆਪ ਦੇ ਵਿੱਚ ਹੈਗਾ ਮੂਲ ਸੰਬੰਧਕ। ਜੇ ਅਸੀਂ ਅੰਦਰ ਦਾ ਵੀ ਅੰਦਰੋਂ ਬਣਾ ਦਿੰਦੇ ਤਾਂ ਸਵਾਲ ਨੇ ਕੈਂਸਲ ਹੋ ਜਾਣਾ ਸੀ, ਕਿਉਂਕਿ ਅੰਦਰੋਂ ਦੇ ਵਿੱਚ ਦੋ ਸ਼ਬਦ ਰੂਪ ਆ ਜਾਂਦੇ, ਇੱਕ ਮੁਕਤ ਰੂਪ ਤੇ ਇੱਕ ਯੁਕਤ ਰੂਪ। ਅੰਦਰ ਆਪਣੇ ਆਪ ਚ ਮੁਕਤ ਰੂਪ ਹੋ ਗਿਆ, ਅੰਦਰ ਓਂ ਆ ਜਿਹੜਾ ਇਹਦੇ ਪਿੱਛੇ ਓਂ ਲੱਗ ਗਿਆ, ਉਹ ਹੋ ਗਿਆ ਯੁਕਤ ਰੂਪ। ਇਸ ਲਈ ਇਹ ਮੂਲ ਸ਼ਬਦ ਰਹਿ ਗਿਆ ਹੁਣ ਤੱਕ ਅੰਦਰ। ਉੱਪਰੋਂ ਅਤੇ ਹੇਠੋਂ ਕਿਸ ਪ੍ਰਕਾਰ ਦੇ ਸੰਬੰਧਕ ਹਨ? ਮੂਲ ਸੰਬੰਧਕ, ਸੰਧੀ ਸੰਬੰਧਕ, ਸੰਯੁਕਤ ਸੰਬੰਧਕ ਤੇ ਜਾਂ ਫਿਰ ਅਵਿਕਾਰੀ ਸੰਬੰਧਕ। ਇਹਦੇ ਵਿੱਚ ਉੱਪਰੋਂ ਤੇ ਹੇਠੋਂ ਦੋਸਤੋ ਹੋ ਗਏ ਸੰਧੀ ਸੰਬੰਧਕ, ਜਿਹਦੇ ਵਿੱਚ ਦੋ ਸ਼ਬਦ ਰੂਪਾਂ ਦੀ ਮੁਕਤ ਰੂਪ ਤੇ ਯੁਕਤ ਰੂਪ ਦੀ ਸੰਧੀ ਹੋ ਗਈ। ਉੱਪਰ ਪਲੱਸ ਓਂ, ਹੇਠ ਪਲੱਸ ਓਂ। ਹੁਣ ਹੇਠ ਪਿਛਲੇ ਪਾਸੇ ਅਸੀਂ ਆਪਸ਼ਨ ਪਾਈ ਸੀਗੀ ਅਵਿਕਾਰੀ ਸੰਬੰਧਕ। ਇਹਦੀ ਥਾਂ ਤੇ ਜੇ ਅਵਿਕਾਰੀ ਦੀ ਥਾਂ ਤੇ ਅਸੀਂ ਵਿਕਾਰੀ ਸੰਬੰਧਕ ਪਾ ਦਿੰਦੇ ਤਾਂ ਉਹ ਆਪਸ਼ਨ ਵੀ ਸਹੀ ਬਣ ਜਾਣੀ ਸੀ, ਕਿਉਂਕਿ ਬਣਤਰ ਤੇ ਕਾਰਜ ਦੇ ਪੱਖ ਤੋਂ ਤਾਂ ਇਹ ਹੋ ਗਏ ਉੱਪਰੋਂ ਅਤੇ ਹੇਠੋਂ, ਬਣਤਰ ਅਤੇ ਕਾਰਜ ਦੇ ਪੱਖ ਤੋਂ, ਉਸ ਪੱਖ ਤੋਂ ਹੋ ਗਏ ਇਹ ਸੰਧੀ ਸੰਬੰਧਕ ਤੇ ਰੂਪ ਦੇ ਪੱਖ ਤੋਂ ਹੋ ਗਏ ਇਹ ਵਿਕਾਰੀ ਸੰਬੰਧਕ, ਕਿਉਂਕਿ ਉੱਪਰ ਦੇ ਵਿੱਚ ਵਿਕਾਰ ਆ ਕੇ ਉੱਪਰੋਂ ਬਣ ਗਿਆ, ਹੇਠ ਦੇ ਵਿੱਚ ਵਿਕਾਰ ਆ ਕੇ ਹੇਠੋਂ ਬਣ ਗਿਆ, ਇਹਨਾਂ ਦੇ ਰੂਪ ਬਦਲ ਸਕਦੇ ਨੇ। ਇਸ ਕਰਕੇ ਮੈਂ ਜਾਣਬੁੱਝ ਕੇ ਹੀ ਡੀ ਆਪਸ਼ਨ ਅਵਿਕਾਰੀ ਸੰਬੰਧਕ ਪਾਈ ਹੈ। ਜੇ ਇੱਥੇ ਅਸੀਂ ਵਿਕਾਰੀ ਸੰਬੰਧਕ ਪਾਉਂਦੇ ਤਾਂ ਸਵਾਲ ਦੀਆਂ ਆਪਸ਼ਨਾਂ ਨੇ ਕਲੈਸ਼ ਹੋ ਜਾਣਾ ਸੀ। ਦੋ ਜਾਂ ਦੋ ਤੋਂ ਵਧੇਰੇ ਮੁਕਤ ਸੰਬੰਧਕਾਂ ਦੇ ਸੁਮੇਲ ਨਾਲ ਰਚਿਤ ਸੰਬੰਧਕ ਅਖਵਾਉਂਦੇ ਹਨ। ਕੀ ਅਖਵਾਉਂਦੇ ਹਨ? ਮੂਲ ਸੰਬੰਧਕ, ਸੰਧੀ ਸੰਬੰਧਕ, ਸੰਯੁਕਤ ਸੰਬੰਧਕ ਜਾਂ ਫਿਰ ਵਿਕਾਰੀ ਸੰਬੰਧਕ।
ਦੋ ਜਾਂ ਦੋ ਤੋਂ ਵਧੇਰੇ ਮੁਕਤ ਸੰਬੰਧਕਾਂ ਦੇ, ਇਹ ਕਹਾਉਂਦੇ ਨੇਗੇ ਸੰਯੁਕਤ ਸੰਬੰਧਕ। ਮੁਕਤ ਤੇ ਯੁਕਤ ਸੰਬੰਧਕ ਦਾ ਅੰਤਰ ਹੁੰਦਾ ਹੈਗਾ। ਮੁਕਤ ਸੰਬੰਧਕ ਜਿਵੇਂ ਦੇ ਅੱਗੇ, ਘਰ ਦੇ ਅੱਗੇ ਦੀ ਸੜਕ ਲੰਘਦੀ ਸੀ, ਘਰ ਦੇ ਅੱਗੇ ਦੀ, ਦੇ ਅੱਗੇ ਦੀ, ਤਿੰਨ ਸੰਬੰਧਕ ਇਕੱਠੇ ਆ ਗਏ ਇਹਦੇ ਵਿੱਚ, ਇਹ ਕਹਾਊਗਾ ਸੰਯੁਕਤ ਸੰਬੰਧਕ। ਸਤਲੁਜ ਦੇ ਨਾਲ ਦਾ ਬਹੁਤ ਸਾਰਾ ਇਲਾਕਾ ਪਾਣੀਆਂ ਨਾਲ ਮਾਰਿਆ ਗਿਆ। ਸਤਲੁਜ ਤੋਂ ਬਾਅਦ ਦੇ ਨਾਲ ਦਾ, ਤਿੰਨ ਸੰਬੰਧਕ ਆ ਗਏ ਇਹਦੇ ਵਿੱਚ ਇਕੱਠੇ, ਇਹ ਕਹਾਉਣਗੇ ਸੰਯੁਕਤ ਸੰਬੰਧਕ। ਜੇ ਇਹਦੇ ਇਲਾਵੇ ਇਸ ਤੋਂ ਇਲਾਵਾ ਕੋਲੋਂ ਆ ਜਾਂਦਾ, ਕੋਲ ਪਲੱਸ ਓ, ਉਹਨੇ ਹੋ ਜਾਣਾ ਸੀਗਾ ਸੰਧੀ ਸੰਬੰਧਕ, ਠੀਕ ਹੈ। ਪਰ ਇਹ ਜਿਹੜੇ ਸੰਯੁਕਤ ਸੰਬੰਧਕ ਹੁੰਦੇ ਨੇ, ਇਹਨਾਂ ਦੇ ਵਿੱਚ ਇੱਕ ਤੋਂ ਵੱਧ ਸੰਬੰਧਕ ਸ਼ਬਦ ਇਕੱਠੇ ਵਿਚਰਦੇ ਨੇ। ਦੇ ਨਾਲ ਦੀ, ਦੇ ਅੱਗੇ ਦੀ, ਦੇ ਉੱਪਰ ਦੀ, ਦੇ ਕੋਲ, ਇਸ ਤਰ੍ਹਾਂ ਦੇ ਜਿਹੜੇ ਸੰਬੰਧਕ ਨੇਗੇ ਉਹ ਸੰਯੁਕਤ ਸੰਬੰਧਕ ਹੁੰਦੇ ਨੇਗੇ ਬਣਤਰ ਦੇ ਪੱਖ ਤੋਂ, ਕਾਰਜ ਦੇ ਬਣਤਰ ਦੇ ਪੱਖ ਤੋਂ। ਸ਼੍ਰੀ ਹਰਿਮੰਦਰ ਸਾਹਿਬ ਦੇ ਨਜ਼ਦੀਕ ਹੀ ਜਲਿਆਂਵਾਲਾ ਬਾਗ ਹੈ। ਵਾਕ ਵਿੱਚ ਕਿਹੜੇ ਸੰਬੰਧਕ ਦੀ ਵਰਤੋਂ ਹੋਈ ਹੈ? ਕਾਰਕੀ ਸੰਬੰਧਕ, ਮੂਲ ਸੰਬੰਧਕ, ਸੰਧੀ ਸੰਬੰਧਕ ਜਾਂ ਫਿਰ ਸੰਯੁਕਤ ਸੰਬੰਧਕ। ਪਹਿਲਾਂ ਸਾਨੂੰ ਵਾਕ ਦੇ ਵਿੱਚੋਂ ਸੰਬੰਧਕਾਂ ਦੀ ਪਹਿਚਾਣ ਕਰਨੀ ਜ਼ਰੂਰੀ ਹੈ, ਕਿਹੜੇ ਸੰਬੰਧਕ ਨੇ ਤੇ ਕਿੱਥੇ-ਕਿੱਥੇ ਵਿਚਰ ਰਹੇ ਨੇ। ਅਗਲਾ ਮਸਲਾ ਉਦੋਂ ਬਾਅਦ ਸ਼ੁਰੂ ਹੁੰਦਾ ਹੈ। ਸ਼੍ਰੀ ਹਰਿਮੰਦਰ ਸਾਹਿਬ ਦੇ ਨਜ਼ਦੀਕ ਹੀ ਜਲਿਆਂਵਾਲਾ ਬਾਗ ਹੈ। ਦੇ ਤੇ ਨਜ਼ਦੀਕ ਦੋ ਸੰਬੰਧਕ ਇਕੱਠੇ ਆ ਗਏ ਮੁਕਤ ਰੂਪ ਦੇ ਵਿੱਚ। ਨਜ਼ਦੀਕ ਵੀ ਆਪਣੇ ਆਪ ਦੇ ਵਿੱਚ ਸੰਬੰਧਕ ਹੈ, ਨਜ਼ਦੀਕ ਦਾ ਭਾਵ ਹੈ ਨੇੜੇ, ਠੀਕ ਹੈ। ਹੁਣ ਦੇ ਤੇ ਨਜ਼ਦੀਕ ਦੋਨੋਂ ਸੁਤੰਤਰ ਸੰਬੰਧਕ ਨੇਗੇ ਤੇ ਇਕੱਠੇ ਆ ਗਏ। ਜਦੋਂ ਦੋਨੋਂ ਮੁਕਤ ਰੂਪ ਜਾਂ ਕਹਿ ਲਓ ਸੁਤੰਤਰ ਸੰਬੰਧਕ ਇਕੱਠੇ ਆਉਂਦੇ ਨੇ ਤਾਂ ਉਹ ਕੀ ਕਹਾਉਂਦਾ ਹੈਗਾ? ਸੰਯੁਕਤ ਸੰਬੰਧਕ। ਅੱਗੇ ਮੂਲ ਸੰਬੰਧਕ ਦੀ ਪਹਿਚਾਣ ਕਰੋ, ਅੰਦਰੋਂ, ਥੱਲੇ, ਹੇਠੋਂ ਜਾਂ ਫਿਰ ਦੇ ਨਾਲ ਦੀ। ਇਹਦੇ ਵਿੱਚੋਂ ਅੰਦਰੋਂ ਆ ਗਿਆ, ਅੰਦਰ ਪਲੱਸ ਓ, ਇਹਦਾ ਮਤਲਬ ਇਹ ਕੀ ਹੋ ਗਿਆ? ਸੰਧੀ ਸੰਬੰਧਕ। ਹੇਠ ਪਲੱਸ ਓ, ਇਹ ਕੀ ਹੋ ਗਿਆ? ਸੰਧੀ ਸੰਬੰਧਕ। ਦੇ ਨਾਲ ਦੀ, ਦੋ ਜਾਂ ਦੋ ਤੋਂ ਵੱਧ ਸੰਬੰਧਕ ਜਦੋਂ ਇਕੱਠੇ ਆਉਂਦੇ ਨੇਗੇ ਉਹ ਕੀ ਕਹਾਉਂਦੇ ਨੇਗੇ? ਸੰਯੁਕਤ ਸੰਬੰਧਕ। ਇਹ ਹੋ ਗਿਆ ਸੰਯੁਕਤ ਸੰਬੰਧਕ। ਸਾਡੇ ਕੋਲੇ ਆਪਸ਼ਨ ਰਹਿ ਗਈ ਕਿਹੜੀ? ਥੱਲੇ। ਇਹ ਆਪਣੇ ਆਪ ਦੇ ਵਿੱਚ ਮੂਲ ਸੰਬੰਧਕ ਹੈ। ਥੱਲੇ ਤੋਂ ਅੱਗਿਓਂ ਹੋਰ ਰੂਪ ਬਣ ਸਕਦੇ ਨੇਗੇ, ਥੱਲਿਓਂ ਜਾਂ ਥੱਲੀ, ਬਹੁਤ ਸਾਰੇ ਸੰਬੰਧਕ ਬਣ ਸਕਦੇ ਨੇਗੇ ਇਹ ਤੋਂ, ਪਰ ਇਹ ਆਪਣੇ ਆਪ ਦੇ ਵਿੱਚ ਕੀ ਹੈਗਾ? ਮੂਲ ਸੰਬੰਧਕ ਹੈਗਾ ਇਹ, ਜਿਹਦੇ ਅੱਗੇ ਹਲੇ ਤੱਕ ਕੋਈ ਹੋਰ ਰੂਪ ਨਹੀਂ ਬਣਾਇਆ। ਇਹਨਾਂ ਦੇ ਅੱਗੇ ਹੋਰ ਰੂਪ ਬਣ ਗਏ, ਇਹਦਾ ਬਣ ਗਿਆ, ਪਰ ਇਹਦਾ ਹਲੇ ਤੱਕ ਆਪਾਂ ਹੋਰ ਰੂਪ ਅੱਗੇ ਨਹੀਂ ਬਣਾਇਆ। ਇਹ ਆਪਣੇ ਆਪ 'ਚ ਮੂਲ ਸ਼ਬਦ ਹੈਗਾ ਇਹ। ਸੰਬੰਧਕ ਨੂੰ ਹੋਰ ਕੀ ਕਿਹਾ ਜਾਂਦਾ ਹੈ? ਪਿਛਲੱਗ, ਸੰਬੰਧਕ, ਜੁੜੰਦੇ ਜਾਂ ਫਿਰ A ਤੇ B, ਭਾਵ ਪਿਛਲੱਗ ਤੇ ਸੰਬੰਧਕ।
ਇਹ ਬਹੁਤ ਆਪਣੇ ਆਪ 'ਚ ਇੰਪੋਰਟੈਂਟ ਸਵਾਲ ਹੈ ਦੋਸਤੋ। ਇਹਦਾ ਜਵਾਬ ਹੈਗਾ ਸੰਬੰਧਕ ਨੂੰ ਹੋਰ ਕਿਹਾ ਜਾਂਦਾ ਹੈਗਾ, ਡੀ ਆਪਸ਼ਨ, A ਅਤੇ B, ਭਾਵ ਪਿਛਲੱਗ ਤੇ ਸੰਬੰਧਕ। ਕਿਸੇ ਸਮੇਂ ਪੰਜਾਬੀ ਦੀਆਂ ਜਿਹੜੀਆਂ ਸ਼ੁਰੂਆਤੀ ਵਿਆਕਰਨਾਂ ਨੇਗੀਆਂ, ਉਹਨਾਂ ਦੇ ਵਿੱਚ ਸੰਬੰਧਕ ਦੇ ਵਾਸਤੇ ਪਿਛਲੱਗ ਜਾਂ ਸੰਬੰਧਕ ਸ਼ਬਦ ਵਰਤੇ ਜਾਣ ਦੀ ਵੀ ਤਕੀਦ ਕੀਤੀ ਜਾਂਦੀ ਸੀਗੀ, ਪਰ ਹੁਣ ਸਾਡੇ ਕੋਲੇ ਜਿਹੜਾ ਜ਼ਿਆਦਾ ਪ੍ਰਚਲਿਤ ਸ਼ਬਦ ਹੈਗਾ ਉਹ ਸੰਬੰਧਕ ਹੈਗਾ। ਇਹਦੇ ਬਾਰੇ ਥੋੜਾ ਜਿਹਾ ਸਮਝ ਲਈਏ। ਅਲੱਗ-ਅਲੱਗ ਭਾਸ਼ਾਵਾਂ ਦੇ ਵਿੱਚ ਜਿਹੜਾ ਸੰਬੰਧਕ ਹੈਗਾ ਉਹ ਨਾਮ ਜਾਂ ਪੜਨਾਮ ਤੋਂ ਕਿਤੇ ਪਹਿਲਾਂ ਲੱਗਦਾ, ਕਿਤੇ ਬਾਅਦ ਦੇ ਵਿੱਚ ਲੱਗਦਾ ਕਿਸੇ ਕਿਸੇ ਭਾਸ਼ਾ ਦੇ ਵਿੱਚ। ਹੁਣ ਜਿਵੇਂ ਅੰਗਰੇਜ਼ੀ ਦੇ ਵਿੱਚ ਹੈ, ਅੰਗਰੇਜ਼ੀ ਦੇ ਵਿੱਚ ਪਹਿਲਾਂ ਲੱਗਦਾ ਹੈਗਾ, ਇਸ ਕਰਕੇ ਉਹ ਪ੍ਰੈਪੋਜੀਸ਼ਨ ਕਹਾਉਂਦੀ ਹੈਗੀ। ਪ੍ਰੈ ਭਾਵ ਪਹਿਲਾਂ, ਪ੍ਰੈਪੋਜੀਸ਼ਨ। ਪੰਜਾਬੀ ਦੇ ਵਿੱਚ ਪਿੱਛੋਂ ਲੱਗਦਾ ਹੈਗਾ, ਨਾਮ ਜਾਂ ਪੜਨਾਮ ਦੇ ਪਿੱਛੇ ਲੱਗਦਾ ਹੈਗਾ, ਇਸ ਕਰਕੇ ਇਹ ਪੋਸਟ ਪੋਜੀਸ਼ਨ ਕਿਹਾ ਜਾਂਦਾ ਹੈ। ਪੰਜਾਬੀ ਦੇ ਸੰਬੰਧਕ ਨੂੰ ਅੰਗਰੇਜ਼ੀ ਭਾਸ਼ਾ ਦੇ ਵਿੱਚ ਪੋਸਟ ਪੋਜੀਸ਼ਨ ਕਿਹਾ ਜਾਂਦਾ। ਪੋਸਟ ਭਾਵ ਪਿੱਛੋਂ ਲੱਗਣ ਵਾਲਾ, ਪਿੱਛੋਂ ਲੱਗਦਾ ਹੈਗਾ, ਇਸ ਕਰਕੇ ਇਹਨੂੰ ਪਿਛਲੱਗ ਵੀ ਕਿਹਾ ਜਾਂਦਾ ਰਿਹਾ ਕਿਸੇ ਸਮੇਂ। ਪਿਛਲੱਗ ਕਿਹਾ ਜਾਂਦਾ ਹੈ ਤੇ ਸੰਬੰਧਕ ਕਿਹਾ ਜਾਂਦਾ ਹੈਗਾ। ਇਹ ਦੋ ਨਾਂ ਚੇਤੇ ਰੱਖਣ ਵਾਲੇ ਨੇ ਸੰਬੰਧਕ ਦੇ ਬਾਰੇ। ਜੁੜੰਦੇ ਕਿਹਾ ਜਾਂਦਾ ਯੋਜਕਾਂ ਨੂੰ, ਯੋਜਕਾਂ ਨੂੰ ਜੁੜੰਦੇ ਕਿਹਾ ਜਾਂਦਾ ਹੈਗਾ। ਦੋਸਤੋ, ਸਾਡੀ ਕਲਾਸ ਤੁਹਾਨੂੰ ਅੱਛੀ ਲੱਗ ਰਹੀ ਹੈ ਤਾਂ ਪਲੀਜ਼ ਸਾਡੀ ਕਲਾਸ ਦੇ ਉੱਪਰ ਲਾਈਕ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤਾਂ ਬਿਲਕੁਲ ਵੀ ਨਾ ਭੁੱਲਿਓ। ਚਲੋ, ਸੇਬ ਸ਼ਬਦ ਤੋਂ ਬਹੁਵਚਨ ਰੂਪ ਸੇਬਾਂ ਹੋ ਜਾਵੇਗਾ ਜਦੋਂ ਇਹ ਸੇਬ ਸ਼ਬਦ ਤੋਂ ਬਹੁਵਚਨ ਰੂਪ ਸੇਬਾਂ ਹੋ ਜਾਵੇਗਾ ਜਦੋਂ ਇਹ ਕਦੋਂ ਹੋ ਜਾਂਦਾ ਹੈਗਾ? ਆਮ ਤੌਰ ਤੇ ਤਾਂ ਆਪਾਂ ਨੂੰ ਪਤਾ ਹੈਗਾ ਸੇਬ ਦਾ ਬਹੁਵਚਨ ਸੇਬ ਹੀ ਰਹੂਗਾ। ਜਿਵੇਂ ਅਸੀਂ ਕਹਿ ਲਿਆ ਮੈਂ ਸੇਬ ਖਾ ਲਿਆ, ਮੈਂ ਸੇਬ ਖਾ ਲਏ, ਸੇਬ ਦਾ ਬਹੁਵਚਨ ਤਾਂ ਵਾਕ ਦੇ ਵਿੱਚ ਬਣ ਗਿਆ, ਪਰ ਸੇਬ ਦਾ ਜਿਹੜਾ ਰੂਪ ਹੈ ਉਹ ਸੇਬ ਹੀ ਰਿਹਾ। ਇਹ ਬਹੁਵਚਨ ਦੇ ਵਿੱਚ ਆ ਕੇ ਇਹ ਸੇਬ ਤੋਂ ਸੇਬਾਂ ਕਦੋਂ ਬਣ ਜੂਗਾ, ਇਹ ਸਾਡੇ ਸਾਹਮਣੇ ਸਵਾਲ ਹੈ। ਇਸ ਤਰ੍ਹਾਂ ਦੇ ਹੋਰ ਵੀ ਬਹੁਤ ਸਾਰੇ ਸ਼ਬਦ ਹੋ ਸਕਦੇ ਨੇ। ਜਿਵੇਂ ਅਸੀਂ ਕਹਿਤਾ ਬਲਦ ਖੁਰਲੀ ਉੱਪਰ ਭੁੱਖਾ ਖੜਾ ਹੈ, ਬਲਦ ਭੁੱਖਾ ਖੜਾ ਹੈ। It means ਜਿਹੜਾ ਬਲਦ ਹੈਗਾ ਇਹ ਇੱਕ ਵਚਨ ਹੈਗਾ। ਜਿਸ ਅਸੀਂ ਕਹਿ ਦਈਏ ਬਲਦ ਖੁਰਲੀ ਉੱਪਰ ਭੁੱਖੇ ਖੜੇ ਹਨ, ਹੁਣ ਬਲਦਾਂ ਦਾ ਬਹੁਵਚਨ ਤਾਂ ਬਣ ਗਿਆ, ਪਰ ਬਲਦ ਸ਼ਬਦ ਹੈ ਜਿਹੜਾ ਹੈਗਾ ਉਹਦਾ ਰੂਪ ਬਲਦਾ ਨਹੀਂ ਬਣਿਆ ਹੈਗਾ, ਬਣਾਉਣਾ ਪਿਆ ਸਾਨੂੰ। ਬਲਦ ਦਾ ਬਹੁਵਚਨ ਵੀ ਬਲਦ ਹੀ ਰਿਹਾ। ਇਹ ਸਵਾਲ ਆਉਂਦਾ ਹੁੰਦਾ ਹੈਗਾ ਵੀ ਬਲਦ ਦਾ ਬਹੁਵਚਨ ਬਣਾਓ ਬਲਦ ਹੀ ਬਣੂਗਾ, ਸੇਬ ਦਾ ਬਹੁਵਚਨ ਬਣਾਓ ਸੇਬ ਸੇਬ ਹੀ ਰਹੂਗਾ। ਪਰ ਅਗਲਾ ਸਵਾਲ ਇੱਕ ਇਹ ਵੀ ਆਉਂਦਾ ਹੁੰਦਾ ਹੈਗਾ, ਬਲਦ ਜਾਂ ਸੇਬ ਕਿਹੜੇ ਰੂਪ ਦੇ ਵਿੱਚ ਆ ਕੇ ਇਹ ਬਹੁਵਚਨ ਵਜੋਂ ਇਹ ਸੇਬਾਂ ਬਣ ਜੂਗਾ, ਬਲਦਾਂ ਬਣ ਜੂਗਾ? ਇਹ ਹੋਊਗਾ ਸੰਬੰਧਕੀ ਰੂਪ ਦੇ ਵਿੱਚ। ਦੇਖੋ ਤੁਸੀਂ ਧਿਆਨ ਨਾਲ ਥੋੜਾ ਹੋਰ ਸਮਝੋ ਗੱਲ ਨੂੰ। ਸੇਬ ਸ਼ਬਦ ਤੋਂ ਬਹੁਵਚਨ ਰੂਪ ਸੇਬਾਂ ਹੋ ਜਾਵੇਗਾ ਜਦੋਂ ਇਹ ਸਧਾਰਨ ਰੂਪ ਵਿੱਚ ਆਵੇਗਾ। ਨਹੀਂ ਜੀ, ਸਧਾਰਨ ਰੂਪ ਦੇ ਵਿੱਚ ਤਾਂ ਜਿਵੇਂ ਕਹਤਾ ਸੇਬ ਖਾ ਲਿਆ, ਸੇਬ ਖਾ ਲਏ, ਸੇਬ ਖਾ ਲਏ ਕੀ ਹੈ? ਸਧਾਰਨ ਰੂਪ ਹੈਗਾ, ਇਸ ਕਰਕੇ ਸੇਬ ਦਾ ਸੇਬਾਂ ਨਹੀਂ ਬਣਿਆ, ਸੇਬ ਦਾ ਬਹੁਵਚਨ ਸੇਬ ਹੀ ਰਹਿ ਗਿਆ।
ਜਦੋਂ ਇਹ ਸੰਬੰਧਕੀ ਰੂਪ ਵਿੱਚ ਆਵੇਗਾ। ਇਹ ਆਪਸ਼ਨ ਸਾਡਾ ਜਵਾਬ ਹੈ, ਜਦੋਂ ਇਹ ਸੰਬੰਧਕੀ ਰੂਪ ਵਿੱਚ ਆ ਗਏ। ਜਿਵੇਂ ਅਸੀਂ ਕਹਿਤਾ ਸੇਬਾਂ ਨੂੰ ਖਾ ਲਿਆ, ਜਿਵੇਂ ਅਸੀਂ ਕਹਿਤਾ ਸੇਬ ਖਾ ਲਏ ਗਏ, ਬਹੁਵਚਨ ਬਣ ਗਿਆ, ਪਰ ਸੇਬ ਦਾ ਬਹੁਵਚਨ ਸੇਬ ਹੀ ਰਿਹਾ, ਸੇਬਾਂ ਨਹੀਂ ਬਣਿਆ। ਜਦੋਂ ਕਹਿੰਦਾ ਸੇਬਾਂ ਨੂੰ ਖਾ ਲਿਆ, ਸੇਬ ਦੇ ਨਾਲ ਨੂੰ ਸੰਬੰਧਕ ਆ ਗਿਆ, ਦਾ ਆ ਗਿਆ, ਸੇਬਾਂ ਦਾ ਰੰਗ ਬਹੁਤ ਲਾਲ ਹੋ ਚੁੱਕਾ ਹੈ, ਦਾ ਆ ਗਿਆ, ਨੂੰ ਆ ਗਿਆ ਜਾਂ ਹੋਰ ਕੋਈ ਵੀ ਸੰਬੰਧਕ ਆ ਗਿਆ, ਉਦੋਂ ਇਹਨੇ ਬਹੁਵਚਨ ਦੇ ਰੂਪ ਦੇ ਵਿੱਚ ਸੇਬਾਂ ਬਣ ਜਾਣਾ ਹੈਗਾ। ਬਲਦਾਂ ਦੇ ਉੱਪਰੋਂ ਹੁਣ ਪੰਜਾਲੀਆਂ ਲਾਹ ਦਿਓ, ਬਲਦਾਂ ਦੇ ਉੱਪਰੋਂ, ਇਹ ਕੀ ਆ ਗਏ? ਦੇ ਉੱਪਰੋਂ ਕੀ ਆ ਗਏ? ਇਹਦੇ ਨਾਲ ਸੰਬੰਧਕ ਆ ਗਏ। ਇਸ ਕਰਕੇ ਬਲਦ ਦਾ ਬਹੁਵਚਨ ਬਲਦਾਂ ਬਣ ਜਾਊਗਾ ਜਦੋਂ ਇਹ ਸੰਬੰਧਕੀ ਰੂਪ ਦੇ ਵਿੱਚ ਆ ਗਿਆ। 15ਵਾਂ ਸਵਾਲ, ਅਵਿਕਾਰੀ ਸੰਬੰਧਕ ਹੈ ਕਿਹੜਾ? ਸਾਹਮਣਿਓਂ, ਵਿੱਚ, ਉੱਪਰ ਜਾਂ ਫਿਰ ਨੇ। ਇਹਨਾਂ ਦੇ ਵਿੱਚੋਂ ਅਵਿਕਾਰੀ ਸੰਬੰਧਕ ਹੈਗਾ ਦੋਸਤੋ ਨੇ। ਕਿਉਂ? ਕਿਉਂਕਿ ਨੇ ਦੇ ਅੱਗੇ ਵਿੱਚ ਵਿਕਾਰ ਆ ਕੇ ਇਹਦੇ ਵਿੱਚ ਹੋਰ ਰੂਪ ਨਹੀਂ ਬਣਦੇ, ਨੇ ਬਦਲਦਾ ਨਹੀਂ ਹੈਗਾ ਕਿਸੇ ਹੋਰ ਅੱਖਰ ਦੇ ਵਿੱਚ। ਸਾਹਮਣੇ ਤੋਂ ਬਣ ਗਿਆ ਸਾਹਮਣਿਓਂ, ਵਿੱਚ ਤੋਂ ਬਣ ਜਾਏਗਾ ਵਿੱਚੋਂ, ਉੱਪਰ ਤੋਂ ਬਣ ਜਾਏਗਾ ਉੱਪਰੋਂ, ਪਰ ਨੇ ਦਾ ਅੱਗੇ ਕੋਈ ਹੋਰ ਰੂਪ ਨਹੀਂ ਹੈਗਾ, ਇਸ ਕਰਕੇ ਇਹ ਕੀ ਹੋ ਗਿਆ? ਅਵਿਕਾਰੀ। ਵਿਕਾਰੀ ਸੰਬੰਧਕ ਹੈ ਰਾਹੀਂ, ਤੋਂ, ਦੀ ਜਾਂ ਫਿਰ ਨਜ਼ਦੀਕ। ਰਾਹੀਂ ਆਪਣੇ ਆਪ ਦੇ ਵਿੱਚ ਕੀ ਹੈਗਾ? ਅਵਿਕਾਰੀ ਸੰਬੰਧਕ ਹੈ। ਰਾਹੀਂ ਦਾ ਅੱਗੇ ਕੋਈ ਹੋਰ ਰੂਪ ਨਹੀਂ ਬਣਦਾ ਹੈਗਾ, ਤੋਂ ਦਾ ਅੱਗੇ ਹੋਰ ਰੂਪ ਨਹੀਂ ਬਣਦਾ, ਇਹ ਕੀ ਹੈ? ਅਵਿਕਾਰੀ ਸੰਬੰਧਕ ਹੈਗਾ। ਨਜ਼ਦੀਕ ਦਾ ਅੱਗੇ ਹੋਰ ਰੂਪ ਨਹੀਂ ਬਣਦਾ ਹੈਗਾ ਐਜ਼ ਏ ਸੰਬੰਧਕ, ਇਸ ਕਰਕੇ ਇਹ ਕੀ ਹੈਗਾ? ਅਵਿਕਾਰੀ। ਸਾਡਾ ਜਵਾਬ ਕਿਹੜਾ ਬਚ ਗਿਆ? ਦੀ। ਦੀ ਕੀ ਹੈਗਾ ਆਪਣੇ ਆਪ ਦੇ ਵਿੱਚ? ਵਿਕਾਰੀ ਹੈ। ਦਾ ਤੋਂ ਦੀ ਬਣ ਗਿਆ, ਦੇ, ਦੀਆਂ, ਇਸ ਤਰ੍ਹਾਂ ਦੇ ਇਹਦੇ ਵਿੱਚ ਰੂਪ ਦੇ ਵਿੱਚ ਵਿਕਾਰ ਆ ਸਕਦਾ ਹੈ, ਬਦਲਾਅ ਆ ਸਕਦਾ ਹੈ। ਵਿਕਾਰੀ ਅਵਿਕਾਰੀ ਸੰਬੰਧਕਾਂ ਦੀ ਵੰਡ ਕਿਸ ਆਧਾਰ ਤੇ ਕੀਤੀ ਜਾਂਦੀ ਹੈ? ਰੂਪ ਦੇ ਆਧਾਰ ਤੇ, ਬਣਤਰ ਜਾਂ ਕਾਰਜ ਦੇ ਆਧਾਰ ਤੇ, ਕਾਰਜ ਦੇ ਆਧਾਰ ਤੇ ਜਾਂ ਫਿਰ ਤਿੰਨਾਂ ਦੇ ਵਿੱਚੋਂ ਕੋਈ ਵੀ ਸਹੀ ਨਹੀਂ। ਵਿਕਾਰੀ ਅਵਿਕਾਰੀ ਸੰਬੰਧਕਾਂ ਦੀ ਵੰਡ ਕੀਤੀ ਜਾਂਦੀ ਹੈ ਦੋਸਤੋ ਰੂਪ ਦੇ ਆਧਾਰ ਤੇ, ਅਸੀਂ ਪਹਿਲਾਂ ਗੱਲ ਕੀਤੀ ਆ। ਦੋ ਆਧਾਰਾਂ ਤੇ ਵੰਡ ਕੀਤੀ ਜਾਂਦੀ ਹੈ ਸੰਬੰਧਕਾਂ ਦੀ। ਸਾਡਾ ਪਹਿਲਾ ਹੀ ਸਵਾਲ ਇਹ ਸੀਗਾ ਕਿਹੜੇ ਕਿਹੜੇ ਆਧਾਰਾਂ ਤੇ? ਰੂਪ ਦੇ ਆਧਾਰ ਤੇ। ਰੂਪ ਦੇ ਆਧਾਰ ਤੇ ਕਿਹੜੇ ਕਿਹੜੇ ਹੋ ਗਏ? ਵਿਕਾਰੀ ਤੇ ਅਵਿਕਾਰੀ। ਦੂਸਰੀ ਵੰਡ ਆ ਗਈ ਬਣਤਰ ਤੇ ਕਾਰਜ ਦੇ ਆਧਾਰ ਤੇ। ਬਣਤਰ ਤੇ ਕਾਰਜ ਦੇ ਆਧਾਰ ਤੇ ਹੋ ਗਏ ਮੂਲ ਸੰਬੰਧਕ, ਸੰਧੀ ਸੰਬੰਧਕ ਤੇ ਸੰਯੁਕਤ ਸੰਬੰਧਕ। ਅਗਲਾ ਸਵਾਲ, ਕੈਨੇਡਾ ਵਿੱਚੋਂ ਆਈ ਦਰਾਣੀ ਨੇ ਜਠਾਣੀ ਨੂੰ ਸੱਸ ਦੇ ਨਾਲ ਦਾ ਸੂਟ ਲਿਆਂਦਾ। ਵਾਕ ਵਿੱਚ ਅਵਿਕਾਰੀ ਸੰਬੰਧਕਾਂ ਦੀ ਗਿਣਤੀ ਹੈ 1, 2, 3 ਜਾਂ ਫਿਰ 6।
ਸਭ ਤੋਂ ਪਹਿਲਾਂ ਅਸੀਂ ਇਹ ਦੇਖਦੇ ਹਾਂ ਕਿ ਇਹਦੇ ਵਿੱਚ ਸੰਬੰਧਕ ਕੁੱਲ ਹੈ ਕਿੰਨੇ ਨੇ। ਇਹਦੇ ਵਿੱਚ ਵਿੱਚ ਆ ਗਿਆ 1, 2, 3, 4, 5, 6, ਕੁੱਲ 6 ਸੰਬੰਧਕ ਨੇ ਇਹਦੇ ਵਿੱਚ। ਪਰ ਸਾਡੇ ਤੋਂ ਕੁੱਲ ਸੰਬੰਧਕਾਂ ਦੀ ਗਿਣਤੀ ਨਹੀਂ ਪੁੱਛੀ ਹੈਗੀ। ਸਾਡੇ ਤੋਂ ਪੁੱਛਿਆ ਵਾਕ ਵਿੱਚ ਅਵਿਕਾਰੀ ਸੰਬੰਧਕਾਂ ਦੀ ਗਿਣਤੀ ਹੈ। ਅਵਿਕਾਰੀ, ਜਿਨ੍ਹਾਂ ਦੇ ਵਿੱਚ ਵਿਕਾਰ ਨਾ ਆ ਸਕੇ, ਉਹ ਕਿਹੜੇ ਕਿਹੜੇ ਹੋ ਗਏ? ਵਿੱਚੋਂ ਹੈਗਾ ਉਹ ਵਿਕਾਰੀ ਹੈਗਾ, ਨੇ ਹੈਗਾ ਅਵਿਕਾਰੀ ਹੈਗਾ, ਨੂੰ ਹੈਗਾ ਅਵਿਕਾਰੀ ਹੈਗਾ, ਦੇ ਅਵਿਕਾਰੀ ਹੈਗਾ, ਹਾਂ ਸੌਰੀ ਵਿਕਾਰੀ ਹੈਗਾ, ਨਾਲ ਇਹ ਵੀ ਵਿਕਾਰੀ ਹੈ, ਦਾ ਇਹ ਵੀ ਵਿਕਾਰੀ ਹੈਗਾ। ਕੁੱਲ ਇਹਦੇ ਵਿੱਚ ਅਵਿਕਾਰੀ ਸੰਬੰਧਕ ਨੇਗੇ 2, ਬੀ ਆਪਸ਼ਨ। ਬਾਕੀ ਜਿਹੜੇ ਨੇਗੇ ਉਹ ਕੀ ਹੋ ਗਏ? ਵਿਕਾਰੀ ਸੰਬੰਧਕ ਨੇਗੇ ਇਹਦੇ ਵਿੱਚ। ਸੰਬੰਧਕ ਕੀ ਹੈ? ਕੀ ਹੈ? ਸ਼ਬਦ ਸ਼੍ਰੇਣੀ ਹੈ, ਵਿਆਕਰਨਿਕ ਸ਼੍ਰੇਣੀ ਹੈ, ਜਾਂ ਫਿਰ ਵਿਆਕਰਨਿਕ ਇਕਾਈ ਹੈ, ਜਾਂ ਫਿਰ ਤਿੰਨੇ ਹੀ ਨਹੀਂ। ਇਹ ਸਵਾਲ ਸਮਝਣ ਵਾਲਾ ਹੁੰਦਾ ਹੈਗਾ ਕਿ ਕਿਹੜੇ ਸ਼ਬਦ ਨੂੰ ਅਸੀਂ ਕਿਹੜੀ ਸ਼੍ਰੇਣੀ 'ਚ ਰੱਖਦੇ ਹਾਂ, ਕਿਹੜਾ ਸ਼ਬਦ ਵਿਆਕਰਨਿਕ ਇਕਾਈ ਹੈ, ਕਿਹੜਾ ਵਿਆਕਰਨਿਕ ਸ਼੍ਰੇਣੀ ਹੈ, ਕਿਹੜਾ ਸ਼ਬਦ ਸ਼੍ਰੇਣੀ ਹੈ। ਇਹ ਗੱਲ ਸਮਝਣਾ ਇੰਪੋਰਟੈਂਟ ਹੁੰਦਾ। ਵਿਆਕਰਨਿਕ ਇਕਾਈਆਂ ਦੀ ਗਿਣਤੀ ਕਿੰਨੀ ਹੁੰਦੀ ਹੈ? 5। ਇਹਦੇ ਵਿੱਚ ਕਿਹੜੇ ਕਿਹੜੇ ਹੁੰਦੇ ਨੇਗੇ? ਸਭ ਤੋਂ ਛੋਟੀ ਵਿਆਕਰਨਿਕ ਇਕਾਈ ਹੋ ਗਈ ਭਾਵੰਸ਼, ਉਸ ਤੋਂ ਉੱਪਰ ਆ ਗਿਆ ਸ਼ਬਦ, ਉਸ ਤੋਂ ਉੱਪਰ ਆ ਗਿਆ ਵਾਕੰਸ਼, ਉਸ ਤੋਂ ਉੱਪਰ ਉਪਵਾਕ ਤੇ ਉਸ ਤੋਂ ਉੱਪਰ ਸਭ ਤੋਂ ਵੱਡੀ ਵਿਆਕਰਨਿਕ ਇਕਾਈ ਵਾਕ। ਇਹ 5 ਹੁੰਦੇ ਨੇ, ਇਹਨਾਂ ਨੂੰ ਵਿਆਕਰਨਿਕ ਇਕਾਈਆਂ ਕਹਾਉਂਦੇ ਨੇ। ਫਿਰ ਆ ਗਈਆਂ ਵਿਆਕਰਨਿਕ ਸ਼੍ਰੇਣੀਆਂ, ਇਹ 8 ਹੁੰਦੀਆਂ ਨੇ। ਵਿਆਕਰਨਿਕ ਸ਼੍ਰੇਣੀਆਂ, ਵਿਆਕਰਨਿਕ ਸ਼੍ਰੇਣੀਆਂ ਦੇ ਵਿੱਚ ਕੀ ਹੁੰਦਾ ਹੈਗਾ? ਵਚਨ, ਲਿੰਗ, ਪੁਰਖ, ਕਾਲ, ਮਨੋਦਸ਼ਾ, ਇਸ ਤਰ੍ਹਾਂ ਦੇ ਜਿਹੜੇ ਹੁੰਦੇ ਨੇਗੇ ਇਹ ਵਿਆਕਰਨਿਕ ਸ਼੍ਰੇਣੀਆਂ ਕਹਾਉਂਦੇ ਨੇ। 8 ਹੁੰਦੀਆਂ ਨੇ ਕੁੱਲ ਇਹ। ਅੱਗੇ ਆ ਗਈਆਂ ਸ਼ਬਦ ਸ਼੍ਰੇਣੀਆਂ। ਸ਼ਬਦ ਸ਼੍ਰੇਣੀਆਂ ਵੀ 8 ਹੁੰਦੀਆਂ ਨੇ। ਇਹਦੇ ਵਿੱਚ ਹੁੰਦੇ ਨੇਗੇ ਨਾਮ, ਪੜਨਾਮ, ਵਿਸ਼ੇਸ਼ਣ, ਕਿਰਿਆ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ, ਵਿਸਮਿਕ, ਇਹ ਹੁੰਦੀਆਂ ਨੇਗੀਆਂ ਸ਼ਬਦ ਸ਼੍ਰੇਣੀਆਂ। ਸ਼ਬਦ ਸ਼੍ਰੇਣੀਆਂ ਨੂੰ ਸ਼ਬਦ ਭੇਦ ਵੀ ਕਿਹਾ ਜਾਂਦਾ ਹੈਗਾ। ਇਹ ਜਿਹੜਾ ਸਾਡਾ ਸੰਬੰਧਕ ਹੈਗਾ ਇਹ ਕਿਹਦੇ ਵਿੱਚ ਆ ਗਿਆ? ਸ਼ਬਦ ਸ਼੍ਰੇਣੀਆਂ ਦੇ ਵਿੱਚ। ਇਸ ਕਰਕੇ ਸੰਬੰਧਕ ਸ਼ਬਦ ਸ਼੍ਰੇਣੀ ਹੈ, ਨਾ ਕਿ ਵਿਆਕਰਨਿਕ ਸ਼੍ਰੇਣੀ, ਨਾ ਕਿ ਵਿਆਕਰਨਿਕ ਇਕਾਈ। ਵਿਆਕਰਨਿਕ ਸ਼੍ਰੇਣੀਆਂ ਨੂੰ ਹੋਰ ਕੀ ਕਿਹਾ ਜਾਂਦਾ ਹੈ? ਇੰਪੋਰਟੈਂਟ ਸਵਾਲ ਹੈ। ਵਿਆਕਰਨਿਕ ਸ਼੍ਰੇਣੀਆਂ ਨੂੰ ਹੋਰ ਕੀ ਕਿਹਾ ਜਾਂਦਾ ਹੈ? ਵਿਆਕਰਨਿਕ ਤੰਤਰ, ਵਿਆਕਰਨਿਕ ਪ੍ਰਬੰਧ, ਵਿਆਕਰਨਿਕ ਪ੍ਰਵਰਗ, ਜਾਂ ਫਿਰ A ਤੇ B, ਭਾਵ ਵਿਆਕਰਨਿਕ ਤੰਤਰ ਵੀ ਕਿਹਾ ਜਾਂਦਾ ਹੈ ਤੇ ਵਿਆਕਰਨਿਕ ਪ੍ਰਬੰਧ ਵੀ ਕਿਹਾ ਜਾਂਦਾ ਹੈ। ਇਸ ਦਾ ਦੋਸਤੋ ਜਵਾਬ ਹੈ, ਯਾਦ ਰੱਖਣ ਵਾਲੀ ਗੱਲ ਹੈ, ਵਿਆਕਰਨਿਕ ਸ਼੍ਰੇਣੀਆਂ ਨੂੰ ਵਿਆਕਰਨਿਕ ਪ੍ਰਵਰਗ ਵੀ ਕਿਹਾ ਜਾਂਦਾ ਹੈਗਾ। ਜਿਹੜੇ ਇਹ ਨੇਗੇ ਵਚਨ, ਲਿੰਗ, ਪੁਰਖ, ਕਾਲ, ਮਨੋਦਸ਼ਾ, ਇਹ ਕੀ ਕਹਾਉਂਦੇ ਨੇਗੇ? ਵਿਆਕਰਨਿਕ ਸ਼੍ਰੇਣੀ ਵੀ ਕਿਹਾ ਜਾਂਦਾ ਇਹਨਾਂ ਨੂੰ ਤੇ ਵਿਆਕਰਨਿਕ ਪ੍ਰਵਰਗ ਵੀ ਕਿਹਾ ਜਾਂਦਾ ਹੈ।
ਇਸ ਦੇ ਨਾਲ ਹੀ ਦੋਸਤੋ ਸਾਡੀ ਅੱਜ ਦੀ ਕਲਾਸ ਹੁੰਦੀ ਹੈ ਸਮਾਪਤ, ਤੇ ਅਸੀਂ ਤੁਹਾਨੂੰ ਦੁਬਾਰਾ ਤੋਂ ਤਾਕੀਦ ਕਰਦੇ ਹਾਂ ਕਿ ਸਾਡੀ ਕਲਾਸ ਅੱਛੀ ਲੱਗ ਰਹੀ ਹੈ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਦੋਸਤੋ। ਇਹ ਨਾ ਹੋਵੇ ਕਿ ਤੁਸੀਂ ਕਲਾਸ ਦੇਖਦੇ ਰਹੋ ਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੀ ਭੁੱਲ ਜਾਓ। ਇਸ ਕਰਕੇ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। Thank you.